ਲਓ ਜੀ, ਅੱਜ ਅਸੀਂ ਆਏ ਹਾਂ ਕਪਾਲ ਮੋਚਨੇ ਦੇ ਮੇਲੇ ਤੇ, ਜੋ ਕਿ ਹਰਿਆਣੇ ਦੇ ਵਿੱਚ ਜਗਾਧਰੀ ਤੋਂ 19 ਕਿਲੋਮੀਟਰ ਦੂਰ ਬਿਲਾਸਪੁਰ ਦੇ ਵਿੱਚ ਸ੍ਰੀ ਕਪਾਲ ਮੋਚਨ ਦੇ ਵਿੱਚ ਮੇਲਾ ਲੱਗਦਾ। ਦੁਨੀਆ ਦੂਰ ਦੂਰ ਨੇੜਿਓਂ ਚੱਲ ਕੇ ਆਉਂਦੀ ਹੈ ਇਸ ਮੇਲੇ। ਲਓ ਜੀ, ਅਸੀਂ ਕਪਾਲ ਮੋਚਨੇ ਦੇ ਮੇਲੇ ਦੇ ਵਿੱਚ ਐਂਟਰ ਹੋ ਚੁੱਕੇ ਹਾਂ ਤੇ ਆਓ ਵੀਡੀਓ ਦੇ ਵਿੱਚ ਬਣੇ। ਇਸ ਮੇਲੇ ਵਿੱਚ ਹਰਿਆਣਾ ਸਰਕਾਰ ਵੱਲੋਂ ਪ੍ਰਦਰਸ਼ਨੀ ਲੱਗੀ ਹੋਈ ਸੀ। ਇਸ ਪ੍ਰਦਰਸ਼ਨੀ ਵਿੱਚ ਹਰਿਆਣਾ ਰੋਡਵੇਜ਼ ਦੀਆਂ ਬੱਸਾਂ ਪੂਰੀ ਤਰ੍ਹਾਂ ਸਜਾ ਕੇ ਇਸ ਪ੍ਰਦਰਸ਼ਨੀ ਦੇ ਵਿੱਚ ਲਗਾਈਆਂ ਗਈਆਂ ਤੇ ਤੁਸੀਂ ਦੇਖੋ ਹਰਿਆਣਾ ਰੋਡਵੇਜ਼ ਦੀਆਂ ਬੱਸਾਂ, ਜੋ ਕਿ ਹਰਿਆਣਾ ਰੋਡਵੇਜ਼ ਵੱਲੋਂ ਚੱਲਦੀਆਂ ਨੇ। ਲਓ ਜੀ, ਇਸ ਪ੍ਰਦਰਸ਼ਨੀ ਵਿੱਚ ਚੰਗੀਆਂ ਮੋਹਰਾ ਮੈਸਾਂ ਦੇ ਬਾਰੇ ਜਾਣਕਾਰੀ ਦਿੱਤੀ ਗਈ ਤੇ ਬੱਕਰੀਆਂ ਦੇ ਬਾਰੇ ਵੀ ਜਾਣਕਾਰੀ ਦਿੱਤੀ ਗਈ ਤੇ ਦੇਸੀ ਗਾਵਾਂ ਦੇ ਲਈ ਤੇ ਮੁਰਗੀਆਂ ਵਾਸਤੇ ਫੀਡ ਤੇ ਹਰ ਤਰ੍ਹਾਂ ਦੀ ਜਾਣਕਾਰੀ ਇਸ ਪ੍ਰਦਰਸ਼ਨੀ ਵਿੱਚ ਦਿੱਤੀ ਗਈ। ਵੀਡੀਓ ਦੇ ਤੱਕ ਬਣੇ ਰਹੋ। ਲਓ ਜੀ, ਹਰਿਆਣੇ ਦੀ ਚੰਗੀ ਖੁਰਾਕ, ਜੋ ਕਿ ਕਾਜੂ, ਬਦਾਮ, ਕਿਸ਼ਮਿਸ਼ ਔਰ ਹਰ ਤਰ੍ਹਾਂ ਦੀ ਵੈਰਾਈਟੀ ਦੇ ਡਰਾਈ ਫਰੂਟ ਤੁਹਾਨੂੰ ਇਸ ਮੇਲੇ, ਕਪਾਲ ਮੋਚਨ ਦੇ ਮੇਲੇ ਦੇ ਵਿੱਚੋਂ ਮਿਲ ਜਾਣਗੇ ਤੇ ਹਰ ਵੈਰਾਈਟੀ ਤੁਹਾਨੂੰ ਇਸ ਮੇਲੇ ਦੇ ਵਿੱਚੋਂ ਮਿਲ ਜਾਣੀ ਹੈ, ਜੋ ਕਿ ਹਰਿਆਣੇ ਦੇ ਨੌਜਵਾਨਾਂ ਤੇ ਬਜ਼ੁਰਗਾਂ ਦੇ ਲਈ ਇਹ ਸਿਹਤ ਦੇ ਲਈ ਇੱਕ ਬਹੁਤ ਵੱਡੀ ਦੇਣ ਹੈ ਤੇ ਇਹ ਵਧੀਆ ਚੀਜ਼ਾਂ ਤੇ ਵਧੀਆ ਕੁਆਲਿਟੀ ਦੀਆਂ ਜੋ ਕਿ ਮੇਲੇ ਵਿੱਚੋਂ ਮਿਲਦੀਆਂ ਨੇ। ਜੋ ਕਿ ਕਪਾਲ ਮੋਚਨੇ ਦਾ ਮੇਲਾ ਇੱਕ ਤੀਰਥ ਰਾਜ ਮੇਲਾ ਇਸ ਤਰ੍ਹਾਂ ਭਰਦਾ, ਜੋ ਕਿ ਕਪਾਲ ਮੋਚਨੇ ਦੇ ਵਿੱਚ ਸਭ ਧਰਮਾਂ ਦੇ ਲੋਕ, ਇਸ ਧਰਮ ਦੇ ਲੋਕ ਆ ਕੇ ਕਪਾਲ ਮੋਚਨੇ ਦੇ ਮੇਲੇ ਦੀ ਰੌਣਕ ਵਧਾਉਂਦੇ ਨੇ ਤੇ ਇਹ ਇੱਕ ਤੀਰਥ ਰਾਜ ਮੇਲਾ ਲੱਗਦਾ ਕਪਾਲ ਮੋਚਨੇ ਦੇ ਵਿੱਚ।
ਅਜੇ ਜਿਹੜਾ ਚੌਥਾ ਸਾਡਾ ਸਾਥੀ ਸੀ ਗਿਆਨੀ ਦਰਬਾਰਾ ਸਿੰਘ, ਜੀਵਤ ਆ, ਸਤਿਗੁਰੂ ਉਹਨੂੰ ਲੰਮੀ ਉਮਰ ਬਖਸ਼ਿਸ਼ ਕਰਨ। ਬਾਬਾ ਜੀ ਨੇ ਸਲਾਹ ਕੀਤੀ, ਬਾਬਾ ਜੀ ਕਹਿੰਦੇ ਕਿੰਨੇ ਕੁ ਪੈਸੇ ਲੱਗ ਜਾਣਗੇ? ਅਸੀਂ ਕਿਹਾ ਲੱਖ ਸਵਾ ਲੱਖ ਲੱਗ ਜੂ। ਕਹਿੰਦਾ ਬਸ ਫਿਰ ਛੱਡ ਦੋ।
ਸੰਗਤਾਂ ਦੇ ਲਈ ਚਾਹ ਪਕੌੜੇ ਤੇ ਲੰਗਰ ਅਤੁੱਟ ਵਰਤੇਗਾ ਤੇ ਸੰਗਤਾਂ ਲਈ ਸੇਵਾਦਾਰ ਜੋ ਕਿ ਪਕੌੜੇ ਬਣਾ ਰਹੇ ਨੇ ਤੇ
ਤੇ ਮੁੰਡੇ ਨੂੰ ਨੌਕਰੀ ਦੀ ਸੁੱਖ ਸੁੱਖ ਦੀ ਅਰਦਾਸ ਕਰਾਉਂਦੇ ਆ। ਬੋਲ ਤੀਰਥ ਰਾਜ ਮਹਾਰਾਜ ਕੀ ਜੈ। ਅਸੀਂ 12 ਵਜੇ ਖੜੇ ਆਂ, ਪਈਆਂ ਸੰਗਤਾਂ। ਅਸੀਂ ਆਖਿਆ, ਮੈਂ ਕਿਹਾ ਬਾਬੇ ਸਾਨੂੰ ਹੁਣ ਖੜ੍ਹਾਤਾ, ਹੁਣ ਕੌਣ ਹੈ ਇੱਥੇ? ਕਿਹਨੂੰ ਕਹੀਏ ਵੀ ਮਾਇਆ ਦੇ ਜਾ? ਭਾਈ ਅਸੀਂ ਖੜੇ ਆਂ, ਦੋ ਭੈਣਾਂ ਉੱਠੀਆਂ, ਦੋ ਭੈਣਾਂ ਉੱਠੀਆਂ, ਕਹਿੰਦੀਆਂ ਭਰਾਵੋ ਅਸੀਂ ਤਾਂ ਤੁਹਾਨੂੰ ਉਡੀਕ ਰਹੀਆਂ ਸੀ ਵੀ ਕਦੋਂ ਆਉਣਗੇ ਤੁਹਾਡੇ, ਤੁਸੀਂ ਸਾਡੀ ਅਰਦਾਸ ਕੀਤੀ ਸੀ। ਪਰ ਇੱਕ ਕਹਿੰਦੀ ਮੈਂ
ਸੰਗਤਾਂ ਨੇ ਕਪਾਲ ਮੋਚਨੇ ਆਪਣੀ ਸ਼ਰਧਾ ਦੇ ਨਾਲ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਮਨਾਇਆ ਤੇ ਸ਼ਰਧਾ ਨਾਲ ਮੋਮਬੱਤੀਆਂ ਲਗਾਈਆਂ। ਲਓ ਜੀ, ਸੰਗਤਾਂ ਨੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਆ ਕੇ ਆਪਣੀ ਸ਼ਰਧਾ ਭਾਵਨਾ ਨਾਲ ਮੋਮਬੱਤੀਆਂ ਲਗਾਈਆਂ ਤੇ ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਆ ਕੇ 52 ਦਿਨ ਰੁਕੇ ਸੀ ਤੇ ਉਹਨਾਂ ਨੇ ਇਸ ਜਗ੍ਹਾ ਤੇ ਕਪਾਲ ਮੋਚਨੇ, ਜੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾਇਆ ਸੀ ਤੇ ਸੰਗਤਾਂ ਪੂਰੀਆਂ ਮਨ ਦੇ ਵਿੱਚ ਭਾਵਨਾ ਦੇ ਨਾਲ ਗੁਰਪੁਰਬ ਮਨਾ ਰਹੇ ਨੇ। ਲਓ ਜੀ, ਤੁਹਾਨੂੰ ਅਸੀਂ ਉਹ ਪਵਿੱਤਰ ਸਰੋਵਰ ਦਿਖਾਵਾਂਗੇ ਤੇ ਵੀਡੀਓ ਦੇ ਵਿੱਚ ਬਣੇ ਰਹੋ। ਲਓ ਜੀ, ਇਸ ਸਰੋਵਰ ਦੇ ਉੱਤੇ ਭਗਵਾਨ ਸ਼ਿਵ ਨੇ ਕੀਤਾ ਸੀ ਇਸ਼ਨਾਨ, ਜਿਨ੍ਹਾਂ ਦੇ ਉੱਪਰ ਬ੍ਰਹਮ ਹੱਤਿਆ ਦਾ ਦੋਸ਼ ਲੱਗਿਆ ਹੋਇਆ ਸੀ ਤੇ ਪਾਪ ਮੁਕਤ ਹੋ ਗਏ ਸੀ ਇਸ ਸਰੋਵਰ ਦੇ ਵਿੱਚ ਇਸ਼ਨਾਨ। ਲਓ ਜੀ, ਪਵਿੱਤਰ ਸਰੋਵਰ ਜੋ ਕਿ ਇਹਨਾਂ ਤੇ ਇਸ਼ਨਾਨ ਕਰਨ ਨਾਲ ਜੋ ਕਿ ਕਰਜ਼ ਮੁਕਤੀ ਤੇ ਪਾਪ ਮੁਕਤੀ ਤੋਂ ਮਨੁੱਖ ਨੂੰ ਛੁਟਕਾਰਾ ਮਿਲਦਾ ਹੈ। ਲਓ ਜੀ, ਇਸ ਸੂਰਜ ਕੁੰਡ ਦੇ ਵਿੱਚ ਮਾਤਾ ਕੁੰਤੀ ਨੇ ਸੂਰਜ ਦੇਵਤਾ ਦੀ ਤਪੱਸਿਆ ਕਰਕੇ ਇਸ ਸੂਰਜ ਕੁੰਡ ਦੇ ਵਿੱਚੋਂ ਪੁੱਤਰ ਦੀ ਪ੍ਰਾਪਤੀ ਹੋਈ ਸੀ, ਜਿਸ ਦਾ ਨਾਮ ਕਰਨ ਸੀ। ਭਗਵਾਨ ਸ਼ਿਵ ਨੇ ਤੇ ਗਊ ਵੱਛਾ ਨੇ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਬ੍ਰਹਮ ਹੱਤਿਆ ਤੇ ਪਾਪ ਮੁਕਤੀ ਤੋਂ ਛੁਟਕਾਰਾ ਪਾਇਆ ਸੀ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ।
ਲਓ ਜੀ, ਦੁਨੀਆ ਦੇ ਵਿੱਚ ਸਭ ਤੋਂ ਵੱਡਾ ਤੀਰਥ ਰਾਜ ਜੋ ਕਿ ਕਪਾਲ ਮੋਚਨਾ, ਇਸ ਜਗ੍ਹਾ ਦੇ ਉੱਪਰ ਹਰ ਧਰਮਾਂ ਦੇ ਲੋਕ ਇਸ ਜਗ੍ਹਾ ਦੇ ਉੱਪਰ ਆਉਂਦੇ ਨੇ ਅਤੇ ਦਰਸ਼ਨ ਕਰਕੇ ਜੋ ਕਿ ਸੰਤਾਂ ਮਹਾਂਪੁਰਸ਼ਾਂ ਤੋਂ ਹਰ ਤਰ੍ਹਾਂ ਦੀ ਮਨੋਕਾਮਨਾ ਅਤੇ ਆਪਣੀਆਂ ਸੁੱਖਾਂ ਇਸ ਜਗ੍ਹਾ ਤੋਂ ਬਰ ਆਉਂਦੀਆਂ ਨੇ ਅਤੇ ਸੰਗਤਾਂ ਆਪਣੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ ਆਪਣੇ ਕਰਮਾਂ ਨੂੰ ਸਹੀ ਅਤੇ ਆਪਣੇ ਕਿਸੇ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਨੂੰ ਇਸ ਜਗ੍ਹਾ 'ਤੇ ਆ ਕੇ ਬਖਸ਼ਦੇ ਨੇ ਅਤੇ ਹਰ ਸੰਗਤ ਦੀ ਮਨੋਕਾਮਨਾ ਇਸ ਜਗ੍ਹਾ 'ਤੇ ਪੂਰੀ ਹੁੰਦੀ ਹੈ। ਬਣੇ ਰਹੋ ਵੀਡੀਓ ਦੇ ਵਿੱਚ। ਆਓ, ਹਰ ਧਰਮਾਂ ਦੇ ਨਾਲ ਇਸ ਜਗ੍ਹਾ 'ਤੇ ਸਾਰੇ ਧਰਮ ਇੱਕ ਨੇ। ਇਸ ਕਪਾਲ ਮੋਚਨ ਜੋ ਕਿ ਤੀਰਥ ਰਾਜ ਦੇ ਉੱਪਰ ਲੋਕ ਆ ਕੇ ਦਰਸ਼ਨ ਕਰਦੇ ਨੇ ਅਤੇ ਲੋਕਾਂ ਦੀਆਂ ਮਨੋਕਾਮਨਾ ਇਸ ਜਗ੍ਹਾ ਤੋਂ ਪੂਰੀਆਂ ਹੁੰਦੀਆਂ ਹਨ ਅਤੇ ਪੂਰੀ ਸ਼ਰਧਾ ਦੇ ਅਨੁਸਾਰ ਜੋ ਵੀ ਹਰ ਪ੍ਰਕਾਰ ਦੀ ਸੁੱਖ ਉਹਨਾਂ ਦੀ ਬਰ ਆਉਂਦੀ ਹੈ ਇਸ ਤੀਰਥ 'ਤੇ।
ਜਾਵੇ ਮੇਰੀ ਆਵਾਜ਼ ਨੂੰ ਸੁਣਤੇ ਹੋ तो दीपक
ਲਓ ਜੀ, ਸੂਰਜ ਕੁੰਡ ਦੇ ਕਰੋ ਦਰਸ਼ਨ ਤੇ ਅੱਜ ਅਸੀਂ ਆਏ ਹਾਂ ਨਹਾਉਣ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂ ਸੂਰਜ ਕੁੰਡ ਦੇ ਤੇ ਬਣੇ ਰਹੋ ਵੀਡੀਓ ਦੇ ਅਖੀਰ ਤੱਕ।
ऋण मोचन तालाब के पास खड़े हैं। राम के गोताखोर जहाँ भी मेरी आवाज को सुनता हो तो पानीपत से आया है, उनको मिलने ऋण मोचन तालाब पर दीपक सैनी रेड क्रॉस वाले।
ਉਹ ਪਵਿੱਤਰ ਸਰੋਵਰ ਨੇ ਜਿਨ੍ਹਾਂ ਤੋਂ ਮਿਲਦੀ ਹੈ ਪਾਪ ਮੁਕਤੀ। ਇਹ ਸਰੋਵਰ ਪਵਿੱਤਰ ਸਰੋਵਰ ਨੇ। ਇਹਨਾਂ ਸਰੋਵਰਾਂ ਦੇ ਵਿੱਚ ਕੌਰਵ ਪਾਂਡਵ ਉਹਨਾਂ ਨੇ ਵੀ ਇਸ਼ਨਾਨ ਕੀਤਾ ਸੀ, ਜੋ ਕਿ ਜੰਗ ਤੋਂ ਬਾਅਦ ਪਾਪ ਮੁਕਤੀ, ਹਰ ਤਰ੍ਹਾਂ ਦੇ ਪਾਪ ਸੀ ਜੋ ਕਿ ਉਹ ਪਾਪ ਮੁਕਤ ਹੋ ਗਏ ਸੀ। ਆਪਣੇ ਜਿੰਨੇ ਵੀ ਪਾਪ ਸਨ ਅਤੇ ਉਹ ਆਪਣੇ ਪਾਪਾਂ ਤੋਂ ਇਸ ਜਗ੍ਹਾ 'ਤੇ ਸਰੋਵਰ 'ਤੇ ਇਸ਼ਨਾਨ ਕਰਕੇ ਪਾਪਾਂ ਤੋਂ ਮੁਕਤੀ ਪਾ ਲਈ ਸੀ, ਜਿਨ੍ਹਾਂ ਨੂੰ ਤੀਰਥ ਰਾਜ ਵੀ ਕਿਹਾ ਜਾਂਦਾ ਹੈ। ਲਓ ਜੀ, ਇਹਨਾਂ ਪਵਿੱਤਰ ਸਰੋਵਰਾਂ ਦੇ ਵਿੱਚ ਸ਼ਿਵ ਭਗਵਾਨ ਤੇ ਕੌਰਵ ਪਾਂਡਵਾਂ ਨੇ ਆ ਕੇ ਇਸ ਜਗ੍ਹਾ 'ਤੇ ਇਸ਼ਨਾਨ ਕੀਤੇ ਸੀ, ਜੋ ਕਿ ਆਪਣੇ ਕਰਮਾਂ ਤੇ ਪਾਪਾਂ ਤੋਂ ਮੁਕਤ ਹੋਏ ਸੀ ਅਤੇ ਇਸ ਸਰੋਵਰਾਂ ਦੇ ਵਿੱਚ ਇਸ਼ਨਾਨ ਕਰਨ ਨਾਲ ਹਰ ਤਰ੍ਹਾਂ ਦੇ ਪਾਪ ਮੁਕਤ ਤੇ ਕਰਜ਼ ਮੁਕਤ ਹੋ ਜਾਂਦਾ ਇਸ ਇਸ਼ਨਾਨ ਕਰਕੇ। ਲਓ ਜੀ, ਗੁਰਦੁਆਰਾ ਕਪਾਲ ਮੋਚਨ ਜੋ ਕਿ ਇਸ ਜਗ੍ਹਾ ਦੇ ਉੱਪਰ ਗੁਰੂ ਗੋਬਿੰਦ ਸਿੰਘ ਜੀ ਆ ਕੇ 52 ਦਿਨ ਠਹਿਰੇ ਸੀ ਤੇ ਉਹਨਾਂ ਨੇ ਇਸ ਜਗ੍ਹਾ 'ਤੇ ਆ ਕੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਸੀ। ਤੇ ਆਓ, ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਭਾਈ ਆ ਲੜੀਆਂ ਵਾਲੇ।
ਪੂਰੇ ਭਾਰਤ ਦੇ ਲੋਕ ਇਸ ਤੀਰਥ ਰਾਜ 'ਤੇ ਆ ਕੇ ਇਸ਼ਨਾਨ ਕਰਦੇ ਨੇ ਅਤੇ ਆਪਣੇ ਪਾਪਾਂ ਤੋਂ ਮੁਕਤੀ ਪਾਉਂਦੇ ਹਨ। ਹਰ ਤਰ੍ਹਾਂ ਦੀਆਂ ਇਸ ਕਪਾਲ ਮੋਚਨ ਮੇਲੇ 'ਤੇ ਆ ਕੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਬੜੀ ਸ਼ਰਧਾ ਦੇ ਨਾਲ ਲੋਕ ਇਸ ਜਗ੍ਹਾ 'ਤੇ ਆ ਕੇ ਦਰਸ਼ਨ ਕਰਦੇ ਹਨ।
ਗੁਰਮੀਤ ਸੁਖਪਾਲ ਵਾ ਬਲਵਿੰਦਰ, ਗੁਰਮੀਤ ਸੁਖਪਾਲ ਵਾ ਬਲਵਿੰਦਰ, ਪਿੰਡ ਘਨਾਲ ਕਲਾਂ, ਮਾਨਸਾ, ਪੰਜਾਬ ਦੇ ਰਹਿਣ ਵਾਲੇ ਹੈ।
ਲਓ ਜੀ, ਅੱਜ ਤੁਸੀਂ ਦੇਖ ਸਕਦੇ ਹੋ।
ਲਓ ਜੀ, ਗਊ ਧਾਮ ਦੇ ਵਿੱਚ ਲੱਗੀ ਹੋਈ ਪੰਕਤੀ ਅਤੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਜੈ ਗਊ ਧਾਮ।